ਪਾਰਲੀਮੈਂਟ ਹਲਕਿਆਂ ਤੋਂ ਸਾਡੇ ਕੈਂਡੀਡੇਟ ਸਹਿਬਾਨ ਤੇ ਮੇਰੇ ਲੁਧਿਆਣੇ ਤੇ ਜਲੰਧਰ ਤੋਂ ਬਹੁਤ ਵੱਡੀ ਗਿਣਤੀ ਚ ਇਕੱਠੇ ਹੋਏ ਮੇਰੇ ਕਾਰੀਕਰਤਾ ਸਾਡੀ ਜਿੰਦ ਜਾਨ ਜਿਨ੍ਹਾਂ ਕਰਕੇ ਅਸੀਂ ਤੁਰੇ ਫਿਰਦੇ ਆ ਮੈਂ ਸਿਰਫ ਇੰਨੀ ਗੱਲ ਕਰਨੀ ਆ ਅੱਜ ਇੱਕ ਗੱਲ ਮੇਰੇ ਪੰਜਾਬੀਓ ਸਮਝਿਓ ਇੱਕ ਗੱਲ ਮੇਰੀ ਸੁਣ ਲਓ ਕਿਉਂਕਿ ਮੈਂ ਵੀ ਜੇ ਤੁਹਾਡੇ ਮੂਹਰੇ ਖੜਾ ਅੱਜ ਇਸ ਪੰਜਾਬ ਚ ਜਦ ਪੰਜਾਬ ਦੇ ਵਿੱਚ ਨੇਰੀ ਵਗ ਰਹੀ ਸੀ ਖੂਨ ਬਹਿ ਰਿਆ ਸੀ ਤਾਂ ਉਦੋਂ ਚੇਤਿਆ ਦੇ ਆਜ਼ਮ ਸਤਾਰ ਬੀਨ ਸਿੰਘ ਨੇ ਆਪਣੇ ਖੂਨ ਦਾ ਟੁਕੜਾ ਟੁਕੜਾ ਸ਼ਰੀਰ ਦਾ ਟੁਕੜਾ ਟੁਕੜਾ ਕਰਾ ਕੇ ਇਹ ਪੰਜਾਬ ਨੂੰ ਅਮਨ ਸ਼ਾਂਤੀ ਦਿੱਤੀ ਅੱਜ ਉਸੇ ਤਰੀਕੇ ਨਾਲ ਅੱਜ ਪੰਜਾਬ ਚ ਦੁਬਾਰਾ ਅਗ ਲੱਗੀ ਆ ਮੇਰੇ ਭਰਾਵੋ ਅੱਜ ਕਿਸੇ ਕੋਲ ਕਿਤੇ ਪਤਾ ਨਹੀਂ ਕਦੋਂ ਗੈਂਗਸਟਰ ਕਦੋਂ ਗੋਲੀ ਚਲਾ ਦੇ ਹਰ ਮੁਹੱਲੇ ਦੇ ਵਿੱਚ ਚਿੱਟਾ ਵਿਕ ਰਿਹਾ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਆ ਅੱਜ ਇੱਕ ਕੌੜੀ ਵੀ ਸਾਡੀ ਸਰਕਾਰ ਕੋਲ ਹੈ ਨਹੀਂ ਅੱਜ ਜ਼ਹਿਰਖਾਨ ਨੂੰ ਵੀ ਪੈਸਾ ਸਾਡੇ ਪੰਜਾਬ ਕੋਲ ਹੈ ਨਹੀਂ ਕੱਲੇ-ਕੱਲੇ ਪਿੰਡ 'ਚ ਗੱਲ ਕਰੋ ਕੱਲੇ-ਕੱਲੇ ਸ਼ਹਿਰ ਦੀ ਗਲੀ 'ਚ ਗੱਲ ਕਰੋ ਹਰੇਕ ਬੰਦਾ ਚਾਹੁੰਦਾ ਵੀ ਸਕੇਂਦਰ ਕੇਂਦਰ ਕੇਂਦਰ ਦੀ ਸਰਕਾਰ ਮੋਦੀ ਜੀ ਦੀ ਸਰਕਾਰ ਤੋਂ ਬਗੈਰ ਸਾਡੀ ਮਦਦ ਤੋਂ ਬਗੈਰ ਸਾਡਾ ਪੰਜਾਬ ਨਹੀਂ ਬਚ ਸਕਦਾ ਮੈਂ ਇੱਕ ਮੈਸੇਜ ਸੰਦੇਸ਼ ਦੇਣਾ ਚਾਹੁੰਦਾ ਇਸ ਮੰਚ ਤੋਂ ਬੀਜੇਪੀ ਦੀ ਸਰਕਾਰ ਹਰ ਹਾਲ ਬਣ ਰਹੀ ਆ ਬੀਜੇਪੀ ਦੀ ਸਰਕਾਰ ਮੱਧਿਆਪੇਸ਼ ਗੁਜਰਾਤ ਰਾਜਸਥਾਨ ਸਾਡੀ ਯੂਪ ਚੋਂ ਉਹ ਸਰਕਾਰ ਮੋਦੀ ਜੀ ਦੀ ਆਲਰੇਡੀ ਫੈਸਲਾ ਹੋ ਚੁੱਕਿਆ ਬਣ ਰਹੀ ਆ ਆਪਾਂ ਪੰਜਾਬ ਵਾਲੇ ਜਿਹੜਾ 10 ਸਾਲ ਦੇ ਵਾਂਝੇ ਆ 10 ਸਾਲ ਦੇ ਆਪਾਂ ਮੋਦੀ ਜੀ ਦੇ ਅਸ਼ੀਰਵਾਦ ਤੋਂ ਬਗੈਰ ਪੰਜਾਬ ਜਿਹੜਾ ਉਹ ਕਰਜ਼ੇ ਚ ਡੁੱਬਿਆ ਪਿਆ ਮੈਂ ਇਕੱਲੇ ਇਕੱਲੇ ਨੂੰ ਇਸ ਮੰਚ ਤੋਂ ਇਹ ਬੇਨਤੀ ਹੱਥ ਜੋੜ ਕੇ ਕਰਨੀ ਚਾਹੁੰਦਾ ਮੇਰੇ ਭਰਾਵੋ ਮੇਰੀਆਂ ਭੈਣੋ ਮੇਰੀ ਮਾਤਾਓ ਮੇਰੇ ਬਜ਼ੁਰਗੋ ਇਸ ਵਾਰ ਪਹਿਲੀ ਵਾਰ ਕਮਲ ਦਾ ਫੁੱਲ ਉਹ ਇਸ ਵਾਰ ਪੰਜਾਬ 13 ਦੀਆਂ 13 ਸੀਟਾਂ ਤੇ ਲੜ ਰਿਹਾ ਤੇ ਜੇ ਇਸ ਵਾਰ ਆਪਾਂ ਮੌਕਾ ਗੰਬਾਤ ਆ ਤੇ ਆਪਾਂ ਨੂੰ ਪੰਜਾਬ ਨੂੰ ਇਸ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਨੂੰ ਇਹ ਪੰਜਾਬ ਜਿਹੜਾ ਨਸ਼ੇ ਚ ਡੁੱਬ ਚੁੱਕਿਆ ਪੰਜਾਬ ਜਿਹੜਾ ਖੂਨ ਦੀ ਹੌਲੀ ਚ ਡੁੱਬ ਚੁੱਕਿਆ ਉਸ ਪੰਜਾਬ ਨੂੰ ਬਚਾ ਲਓ ਉਸ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਤੁਸੀਂ ਚੱਕੀ ਆ ਇਸ ਕਰਕੇ ਮੇਰੇ ਪ੍ਰਭੂ ਮੈਂ ਭਾਵਨਾ ਮੈਂ ਕੋਈ ਜ਼ਿਆਦਾ ਗੱਲਾਂ ਨਹੀਂ ਕਰਦੀਆਂ ਕਿਉਂਕਿ ਸਾਡੇ ਜਾਖੜ ਸਾਹਿਬ ਨੇ ਇਹ ਗੱਲਾਂ ਸਾਰੀਆਂ ਦੱਸਣੀਆਂ ਅੱਜ ਸਾ ਤੋਂ ਪਿੱਛੇ ਜਿਹੜੇ ਯੂਪੀ ਅਰਗੇ ਸੂਬੇ ਸਾਡੋ ਪਿੱਛੇ ਸੀ ਅੱਜ ਉਹ ਸੂਬੇ ਅਸਮਾਨ ਤੇ ਪਹੁੰਚ ਗਏ ਅੱਜ ਕਿਸੇ ਵੀ ਪਿੰਡ ਚ ਗੱਲ ਕਰ ਲੋ ਉਹ ਕਹਿੰਦੇ ਜੀ ਸਾਨੂੰ ਮੋਦੀ ਸਾਹਿਬ ਚਾਹੀਦੇ ਆ ਸਾਨੂੰ ਬੀਜੇਪੀ ਚਾਹੀਦੀ ਆ ਸਾਨੂੰ ਯੋਗੀ ਅਰਗੇ ਪਰ ਚੀਫ ਮਿਨਿਸਟਰ ਚਾਹੀਦੇ ਆ ਕਿਉਂ ਕਹਿੰਦੇ ਆ ਕਿਉਂਕਿ ਜਿਹੜਾ ਕੋਈ ਨਸ਼ਾ ਵੇਚਦਾ ਜਿਹੜਾ ਕੋਈ ਚੋਰੀ ਕਰਦਾ ਉਹਦੇ ਮੋਦੀ ਜੋਗੀ ਜੀ ਉਹਦੇ ਹੱਥ ਸਲਾਮਤ ਨਹੀਂ ਰਹਿੰਦੇ ਉਹਦੀ ਦੁਬਾਰਾ ਹਿੰਮਤ ਨਹੀਂ ਪੈਂਦੀ ਉਹ ਕਿਸੇ ਨੂੰ ਹੱਥ ਲਾ ਲਵੇ ਜੋ ਕੱਲ ਮੋਦੀ ਸਾਹਿਬ ਨੇ ਧਾਰਮਿਕ ਗੱਲਾਂ ਕੀਤੀਆਂ ਉਹ 550 ਸਾਲ ਤੋਂ ਸਾਡੇ RAM ਜੀ ਜੇ ਕਿਸੇ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ ਇੱਕ ਵਰਗ ਸਾਡੇ RAM ਜੀ ਦੇ ਉਸ ਭਵ ਮੰਦਰ ਤੇ ਕਬਜ਼ਾ ਕਰੀ ਬੈਠਾ ਸੀ ਕਿਸੇ ਤੋਂ ਹਿੰਮਤ ਨਹੀਂ ਹੋਈ ਵੀ ਉਹ ਕਬਜ਼ਾ ਛਡਵਾ ਲੇ RAM ਜੀ ਦੀ ਕਿਰਪਾ ਕਿਤੇ ਹੋਈ ਹੱਥ ਖੜੇ ਕਰਕੇ ਦੱਸੋ RAM ਜੀ ਦੀ ਕਿਰਪਾ ਕਿਤੇ ਹੋਈ ਆ ਦੇਖੋ ਜੋਸ਼ ਮੋਦੀ ਜੀ ਤੇ ਕਿਰਪਾ ਹੋਈ ਤੇ ਅੱਜ ਉਹ RAM ਮੰਦਿਰ ਅੱਜ RAM ਜੀ ਦਾ ਭਗ ਮੰਦਿਰ ਬਣਿਆ ਹੋਇਆ ਅੱਜ ਜਦੋਂ ਅੱਜ ਜਦੋਂ ਉਹ ਇੱਕ ਕਾਂਗਰਸ ਪਾਰਟੀ ਵਾਲਿਓ ਤਾਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਜੇ ਕੋਈ ਰਾਮ ਮੰਦਰ ਕੋਈ ਗੁਰਦੁਆਰੇ ਕੋਈ ਮੰਦਿਰ ਓਏ ਰਾਮ ਮੰਦਰ ਕਮੇਟੀ ਨੇ ਸੁਨੇਹਾ ਭੇਜਿਆ ਸੀ ਤੁਹਾਨੂੰ ਬੁਲਾਇਆ ਸੀ ਇਸੇ ਕਰਕੇ ਤੁਹਾਡੇ ਕਰਮ ਫੁੱਟ ਗਏ ਇਸੇ ਕਰਕੇ ਕਾਂਗਰਸ ਪਾਰਟੀ ਖਤਮ ਹੋ ਗਈ ਜਦੋਂ ਰਾਮ ਮੰਦਰ ਜਾਣੋ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਨੇ ਚਿੱਠੀ ਲਿਖ ਕੇ ਕਿਹਾ ਓਏ ਤੁਹਾਡੇ ਕਰਮ ਤੁਸੀਂ ਇਹ ਕਹਿ ਦੋ ਵੀ ਅਸੀਂ ਗੁਰਦੁਆਰੇ ਨਹੀਂ ਜਾਣਾ ਅਸੀਂ ਬਾਈਕਾਊਟ ਕਰਦੇ ਆਂ ਰਾਮ ਮੰਦਰ ਦਾ ਇਹ ਜੇ ਮੰਦਰ ਦਾ ਮੰਦਰ ਦਾ ਬਾਇਕਾਟ ਕਰਦੇ ਆ ਤੇ ਹੱਥ ਖੜੇ ਕਰਕੇ ਦੱਸੋ ਕਾਂਗਰਸ ਪਾਰਟੀ ਦਾ ਬਾਇਕਾਟ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ ਇਹ ਦੱਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅੱਜ ਕਰਤਾਰਪੁਰ ਸਾਗ ਲਾਂਬੇ ਵਾਰੇ ਕੱਲ ਮੋਦੀ ਜੀ ਨੇ ਕੀ ਕਿਹਾ ਜੇ ਮੈਂ ਉਸ ਵੇਲੇ ਮੇਰੇ ਕੋਲ ਫੌਜ ਹੁੰਦੀ ਮੇਰੇ ਕੋਲ ਡੰਬੇ ਹਜ਼ਾਰ ਫੌਜੀ ਫੜੇ ਹੁੰਦੇ ਪਾਕਿਸਤਾਨ ਦੇ ਤੇ ਮੈਂ ਇੱਕੋ ਸ਼ਰਤ ਤੇ ਉਹਨਾਂ ਨੂੰ ਛੱਡਦਾ ਮੈਂ ਕਰਤਾਰਪੁਰ ਸਾਹਿਬ ਲਾਂਗਾ ਜਿਹੜਾ ਸੀ ਬਣਾਇਆ ਸਾਡੇ ਕੋਲੋਂ ਕਰਤਾਰਪੁਰ ਸਾਹਿਬ ਦੀ ਜਗ੍ਹਾ ਪਹਿਲਾਂ ਹਿੰਦੁਸਤਾਨ ਨੂੰ ਦੋ ਫੇਰ 90000 ਫੌਜੀ ਆ ਜਿਹੜੇ ਬੰਦਕ ਮੈਂ ਛੱਡੂਗਾ ਇਹ ਸੋਚ ਆ ਪੰਜਾਬ ਲਈ ਮੋਦੀ ਜੀ ਦੀ ਜਦੋਂ ਕੇਸਰੀ ਪੱਗ ਸਜਾਈ ਮੇਰੇ ਅਰਗੇ ਮੇਰੇ ਅਰਗੇ ਐਵੇਂ ਨਹੀਂ ਛੱਡ ਕੇ ਆਗੇ ਜੇ ਸ਼ਹੀਦ ਆਜ਼ਮ ਸਰਬੰਸ ਸਿੰਘ ਮੈਨੂੰ ਕਿਸੇ ਦੇ ਵਿੱਚ ਦਿਖੇ ਤਾਂ ਮੈਨੂੰ ਮੋਦੀ ਸਾਹਿਬ ਜਿਖੇ ਨੇ ਇਹ ਕੁਰਬਾਨੀਆਂ ਦੇਣ ਵਾਲੇ ਇਹ ਦੇਸ਼ ਲਈ ਅੱਜ ਕੋਈ ਖੰਘ ਕੇ ਵੀ ਦਿਖਾਵੇ ਦੇਸ਼ ਵਿੱਚ ਜਾ ਕੇ ਮੋਦੀ ਸਾਹਿਬ ਨੇ ਸਰਜੀਕਲ ਸਟ੍ਰਾਈਕ ਕੀਤੀ ਇਹ ਆ ਮੋਦੀ ਇਹ ਆ ਨਰਿੰਦਰ ਮੋਦੀ ਇਸ ਕਰਕੇ ਮੇਰੇ ਭਰਾਵੋ ਇਹ ਮੌਕਾ ਤੁਹਾਡੇ ਕੋਲ ਦੁਬਾਰਾ ਮੌਕਾ ਖੁੰਝ ਨਾ ਜਾਇਓ ਇਹ ਮੌਕਾ ਦੁਬਾਰਾ ਰਿੰਕੂ ਜੀ ਸਾਡੇ ਜਿਹੜੇ ਜਲੰਧਰ ਤੋਂ ਸਾਡੇ ਕੈਂਡੀਡੇਟ ਨੇ ਅਸੀਂ ਇਕੱਠੇ ਪਾਰਲੀਮੈਂਟ ਚ ਸਾਰਿਆਂ ਨੇ ਕੰਮ ਕੀਤਾ ਤੇ ਉਹ ਅੱਜ ਇੱਥੇ ਬਿਰਾਜਮਾਨ ਹੋ ਚੁੱਕੇ ਆ ਉਹਨਾਂ ਨੇ ਵੀ ਆਪਣੀ ਗੱਲ ਕਰਨੀ ਆ ਮੈਂ 1 ਮਿੰਟ ਲੈ ਕੇ ਸਾਡੇ ਵਿੱਚੋਂ ਦੇਖੋ ਅੱਜ ਬੀਜੇਪੀ ਵਿੱਚ ਅਸੀਂ ਕਿਉਂ ਬੀਜੇਪੀ ਚ ਆਏ ਆ ਜਾਖੜ ਸਾਹਿਬ ਸਾਡੇ ਪ੍ਰਧਾਨ ਸੀ ਅੱਜ ਬੀਜੇਪੀ ਦੇ ਪ੍ਰਧਾਨ ਨੇ ਮੇਰੇ ਅਰਗੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਇਹ ਕਦੇ ਵੀ ਸਤਕਾਰ ਨਹੀਂ ਕਰਦੇ ਜਦੋਂ ਸ਼ਹੀਦਾਂ ਦਾ ਆ ਚੌਧਰੀ ਸਾਹਿਬ ਮਿਸਿਸ ਚੌਧਰੀ ਸਾਹਿਬ ਬੈਠੇ ਆ ਇਹ ਨਰਦਈ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਡੈਥ ਹੋਈ ਅੱਜ ਉਹ ਚੌਧਰੀ ਸਾਹਿਬ ਨੂੰ ਭੁੱਲ ਗਏ ਅੱਜ ਰਿੰਕੂ ਰਿੰਕੂ ਕਿਸ ਪਾਰਟੀ 'ਚ ਸੀ ਅੱਜ ਇਹ ਕਾਂਗਰਸ ਪਾਰਟੀ ਛੱਡ ਕੇ ਆਏ ਆ ਕਿਉਂ ਕਿ ਕਾਂਗਰਸ ਪਾਰਟੀ ਸਿਰਫ ਤੇ ਸਿਰਫ ਪ੍ਰਿਯੰਕਾ ਗਾਂਧੀ ਦੀ ਕਾਂਗਰਸ ਪਾਰਟੀ ਸਿਰਫ ਰਾਹੁਲ ਗਾਂਧੀ ਦੀ ਕਾਂਗਰਸ ਪਾਰਟੀ ਸਿਰਫ ਵੜਰਾ ਦੀ ਕਿਸੇ ਆਮ ਬੰਦੇ ਨੂੰ ਕਾਂਗਰਸ ਜਗ੍ਹਾ ਨਹੀਂ ਪਰ ਜੇ ਮੋਦੀ ਜੀ ਜਿਨ੍ਹਾਂ ਦੀ 56 ਇੰਚ ਦੀ ਛਾਤੀ ਸਾਰੇ 140 ਕਰੋੜਾਂ ਨੂੰ ਆਪਣੇ ਗੱਲ ਲਾ ਰਹੇ ਆ ਤੇ ਸਾਡੇ ਅਰਗੇ ਆ ਕੇ ਵੀ ਉਹਨਾਂ ਦੇ ਗੱਲ ਲੱਗੇ ਐਨੇ ਸ਼ਬਦਾਂ ਚ ਮੈਂ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਪੁੱਲ ਨਾ ਜਾਇਓ ਪੁੱਲ ਨਾ ਜਾਇਓ ਇੱਕ ਤਰੀਕ ਨੂੰ ਉਹ ਮੇਰੇ ਪੰਜਾਬੀਓ 1 ਜੂਨ ਉਹ ਤਰੀਕ ਆ ਜਦਨ ਇੰਦਰਾ ਗਾਂਧੀ ਇੰਦਰਾ ਗਾਂਧੀ ਨੇ ਇੱਕ ਤਰੀਕ ਨੂੰ ਆਪਣੇ ਦੇਸ਼ ਦੀਆਂ ਤੋਪਾਂ ਦਾ ਗੋਲੀਆਂ ਦਾ ਮੂੰਹ ਸਾਡੇ ਦਰਬਾਰ ਸਾਹਿਬ 'ਤੇ ਸ਼ੁਰੂ ਕੀਤਾ ਸੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਕੱਲਾ ਕੱਲਾ ਗੁਰਦੁਆਰੇ 'ਤੇ ਗੋਲੀਆਂ ਮਾਰ ਕੇ ਗੁਰਦੁਆਰਾ ਟਾਇਆ ਦਰਬਾਰ ਸਾਹਿਬ ਅੱਜ ਇਹ ਗੱਲਾਂ ਕਰਨਗੇ ਅੱਜ ਇਹ ਗੱਲਾਂ ਕਰਨਗੇ ਪੰਜਾਬੀਆਂ ਦੀਆਂ ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ ਦੂਜੇ ਪਾਸੇ ਰਾਮ ਨੰਬਰ ਨਾ ਮੰਦਰ ਜਾਣੋਂ ਨਾ ਕੀਤੀ ਉਹ ਆਸਤਾ ਕੀਦੇ ਚ ਫਿਰ ਆਪ ਦੇਖ ਲੋ ਨਾ ਆਸਤਾ ਸਿੱਖੀ ਚ ਨਾ ਆਸਤਾ ਹਿੰਦੂਆਂ ਚ ਫਿਰ ਆਸਤਾ ਕੀ ਚ ਦੱਸੋ ਜਰਾ ਕੀ ਚ ਆਸਤਾ ਇੱਕੋ ਧਰਮ ਚ ਆਸਤਾ ਹੈ ਉਹ ਤੁਹਾਨੂੰ ਪਤਾ ਮੈਂ ਕਹਿਣਾ ਨਹੀਂ ਚਾਹੁੰਦਾ ਅੱਜ ਭਗਵਾਨ ਵਾਲਮੀਕ ਮਹਾਰਾਜ ਜਿਨ੍ਹਾਂ ਨੇ ਰਾਮ ਜੀ ਬਾਰੇ ਪਹਿਲਾਂ ਲਿਖਿਆ ਸੀ ਸੁਪਰੀਮ ਕੋਰਟ ਦੇ ਵਿੱਚ ਕਾਂਗਰਸ ਦੇ ਕਪਲ ਸਿਬਲ ਨੇ ਇਹ ਗੱਲ ਕਹੀ ਜੇ ਵਾਲਮੀਕ ਮਹਾਰਾਜ ਜੀ ਨੇ ਰਾਮ ਜੀ ਬਾਰੇ ਪਹਿਲਾਂ ਲਿਖਿਆ ਸੀ ਤੇ ਜਦੋਂ ਕਪਲ ਸਿਬਲ ਨੇ ਕਿਹਾ ਵੀ ਕਾਲਪਨਿਕ ਨੇ ਇਹ ਸਿਰਫ ਇੱਕ ਸਟੋਰੀ ਆ ਉਹਨਾਂ ਨੇ ਭਗਵਾਨ ਵਾਲਮੀਕ ਨੂੰ ਝੂਠ ਕਿਹਾ ਉਹਨਾਂ ਨੇ ਰਾਮ ਜੀ ਨੂੰ ਝੂਠ ਕਿਹਾ ਕੀ ਤੁਸੀਂ ਬਖਸ਼ ਦੋਗੇ ਹੱਥ ਕੜੇ ਕਰਕੇ ਦੱਸੋ ਤੁਸੀਂ ਬਖਸ਼ ਦੋਗੇ ਇਸ ਕਰਕੇ ਮੈਂ ਤੁਹਾਡੇ ਕੋਲ ਦੁਬਾਰਾ ਗੱਲ ਨਹੀਂ ਕਰਨੀ ਅਖੀਰ ਮੈਂ ਤੁਹਾਨੂੰ ਕਹਿਣਾ ਇਸ ਕਮਲ ਦੇ ਫੁੱਲ ਨੂੰ ਮੋਟ ਪਾ ਕੇ ਇਹ ਚ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਆ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਚ ਚਾਹਣੇ ਮੈਟਰੋਆਂ ਚੱਲਣ ਪੰਜਾਬ ਚ ਮੈਡੀਕਲ ਕਾਲਜ ਬਣੇ ਏਮਸ ਬਣੇ ਇੰਡਸਟਰੀ ਚੱਲੇ ਉਹ ਸਾਡੀ ਇੰਡਸਟਰੀ ਉਹ ਟ੍ਰੇਨਾਂ ਰੋਕ ਰੋਕ ਸੜਕਾਂ ਰੋਕ ਰੋਕ ਸਾਡੇ ਲੁਧਿਆਣੇ ਦੀ ਚਾਹੇ ਹੌਜ਼ਰੀ ਇੰਡਸਟਰੀ ਆ ਚਾਹੇ ਟੂਲਸ ਦੀ ਇੰਡਸਟਰੀ ਆ ਚਾਹੇ ਸਾਈਕਲ ਦੀ ਇੰਡਸਟਰੀ ਆ ਚਾਹੇ ਐਮਐਸਐਮੀਆਂ ਉਹ ਸਾਰੀ ਇੰਡਸਟਰੀ ਅੱਜ ਸੜਕਾਂ ਤੇ ਧਰਨੇ ਲਾ ਕੇ ਉਹ ਇਹ ਬੰਦ ਕਰਤੀ ਅੱਜ ਉਹ ਇੰਡਸਟਰੀ جے کوئی سوچ رہا ہو اس انڈسٹری بارے تا ਨਰਿੰਦਰ ਮੋਦੀ ਜੀ ਤੋਂ ਆਸ ਆ ਸਾਡਾ ਲੁਧਿਆਣੇ ਦਾ ਜਿਹੜਾ ਇੰਡਸਟਰੀ ਦਾ ਚੱਕਾ ਏ ਉਹ 1 ਤੋਂ ਲੈ ਕੇ 50 ਤੱਕ ਚੱਲਾ ਗਿਆ 50 ਤੋਂ 100 ਤੇ ਜਾਣ ਨੂੰ ਕੋਈ ਟਾਈਮ ਨਹੀਂ ਲੱਗਣਾ ਜੇ ਤੁਸੀਂ ਮੌਕਾ ਮਿਸ ਕਰਤਾ ਤਾਂ ਉਹ ਮੇਰੇ ਭਰਾਵੋ ਜੇ 50 ਤੇ ਸੂਈ ਜੜੀ ਮੋਦੀ ਜੀ ਨੇ ਪਹਚਾਈ ਆ ਉਹ ਦੁਬਾਰਾ 1 ਤੇ ਆਊ ਤੇ 18-25 ਪਾਰਟੀਆਂ ਐ 18-25 ਪਾਰਟੀਆਂ ਨੇ ਇੰਡੀ ਲਾਇੰਸ ਜੇ ਕਿਤੇ ਤੁਸੀਂ ਇਹਨਾਂ ਦੇ ਵੱਲ ਵੋਟ ਪਾਤੀ ਤਾ 25 ਜਾਣੇ ਕਮਰੇ ਚੋਂ ਬਾਹਰ ਆਪਣੇ ਆਪ ਦੇ ਜੂੜੇ ਬੂੰਡੇ ਪੱਟ ਕੇ ਬਾਹਰ ਨਿਕਲਣਾ ਇਸ ਕਰਕੇ ਗਲਤੀ ਨਾ ਕਰ ਜਿਓ ਇੱਕ ਪਾਸੇ ਨਰਿੰਦਰ ਮੋਦੀ ਇੱਕ ਪਾਸੇ ਇਹ ਸਾਰੇ 25 ਜਾਣੇ ਮਿਲ ਕੇ ਇੰਡੀ ਐਲਾਈयंस ਇੰਡੀਆ ਐਲਾਈयंस ਦੀ ਗੱਲ ਕਰਦੇ ਆ ਉੱਥੇ ਕੇਜਰੀਵਾਲ ਸੁਨੀਤਾ ਆਪਣੀ ਬਾਲੇ-ਬਾਲ ਉਹਨੂੰ ਘਰ ਚ ਬੁਲਾ ਕੇ ਇਹ ਮਹਿਲਾ ਸ਼ਕਤੀ ਦੀ ਗੱਲ ਕਰਨਗੇ ਉਹਨੂੰ ਘਰ ਦੇ ਵਿੱਚ ਵੜ ਕੇ ਕੁੱਟਿਆ ਤੇ ਦੂਜੇ ਪਾਸੇ ਜਿੱਥੇ ਰਾਹੁਲ ਗਾਂਧੀ ਰਹਿੰਦਾ ਜਿੱਥੇ ਰਾਹੁਲ ਗਾਂਧੀ ਦੀ ਵੋਟ ਆ ਉਹ ਸਭ ਨੂੰ ਕਹਿ ਰਿਹਾ ਵੀ ਮੈਥੇ ਪੰਜਾਨੀ ਲੜ ਰਿਹਾ ਇੱਥੇ ਝਾੜੂ ਲੜ ਰਿਹਾ ਤੇ ਰਾਹੁਲ ਗਾਂਧੀ ਨੇ ਵੀ ਵੋਟ ਆ ਜਿਹੜੀ ਉਹ ਝਾੜੂ ਨੂੰ ਪਾਉਣੀ ਆ ਜਿੱਥੇ ਕੇਦਰੀਵਾਲ ਰਹਿੰਦਾ ਉਹ ਸਮਝੌਤੇ ਚ ਵੋਟ ਕਾਂਗਰਸ ਨੂੰ ਗਈ ਆ ਕੇਦਰੀਵਾਲ ਕਹਿ ਰਿਹਾ ਵੀ ਕਨਈਏ ਨੂੰ ਵੀ ਝਾੜੂ ਵਾਲਿਓ ਜੇ ਮੋਹਰ ਲਾਉਣੀ ਆ ਤੇ ਝਾੜੂ ਤੇ ਲਾਇਓ ਕਿਤੇ ਪੰਜੇ ਤੇ ਨਾ ਇੱਥੇ ਤੁਹਾਨੂੰ ਪੰਜਾ ਨਹੀਂ ਮਿਲਣਾ ਇੱਥੇ ਪੰਜਾ ਏ ਉੱਥੇ ਝਾੜੂ ਆ ਆਪਸ ਵਿੱਚ ਦੋਨਾਂ ਦਾ